ਪਿਆਰੇ ਦਰਸ਼ਕੋ, ਆਓ ਆਪਾਂ ਸੁਣਦੇ ਹਾਂ ਲੇਖਿਕਾ ਸੁਰਿੰਦਰ ਗੀਤ ਦੀ ਲਿਖੀ ਹੋਈ ਕਿਤਾਬ ਰੰਗਾਂ ਦੀ ਖੇਡ ਚੋਂ ਲਿਖੀ ਕਹਾਣੀ।
ਨੀਵਾਂ ਕੌਣ? ਬਲਦੇਵ ਸਿੰਘ ਨੇ ਪਤਨੀ ਨੂੰ ਕਿਹਾ, ਕਰਤਾਰ ਕੁਰੇ, ਤੂੰ ਆਪਣੀ ਜੇਬ 'ਚ ਮਿੱਠੀਆਂ ਗੋਲੀਆਂ ਰੱਖਦੀ ਹੁੰਨੀ ਐ, ਦੇਖ ਖਾਂ ਕੋਈ ਗੋਲੀ ਹੈਗੀ ਕਿ ਨਹੀਂ। ਸ਼ੁਕਰ ਐ ਗਰਮੀਆਂ ਦੇ ਦਿਨ ਸਨ। ਸਿਆਲਾਂ ਦੇ ਦਿਨਾਂ 'ਚ ਤਾਂ ਇਸ ਠੰਡੇ ਮੁਲਕ 'ਚ, ਖਾਸ ਕਰਕੇ ਕੈਲਗਰੀ ਸ਼ਹਿਰ ਦੇ ਕਿਸੇ ਪਾਰਕ 'ਚ ਬੰਦਾ ਕੁਲਫੀ ਵਾਂਗ ਜੰਮ ਜਾਂਦਾ ਹੈ। ਬਲਦੇਵ ਸਿੰਘ ਤੇ ਉਹਦੀ ਘਰਵਾਲੀ ਪਾਰਕ 'ਚ ਇੱਕ ਬੈਂਚ ਤੇ ਬੈਠੇ ਇੱਕ ਦੂਸਰੇ ਦੇ ਮੂੰਹ ਵੱਲ ਦੇਖ ਰਹੇ ਸਨ। ਜਾਣ ਤਾਂ ਕਿੱਧਰ ਜਾਣ, ਆਸੇ-ਪਾਸੇ ਕੋਈ ਆਪਣਾ ਦਿਖਾਈ ਨਹੀਂ ਸੀ ਦਿੰਦਾ। ਸਮਝ ਵੀ ਕੰਮ ਨਹੀਂ ਸੀ ਕਰ ਰਹੀ। ਸਵੇਰ ਦਾ ਕੁਝ ਖਾਧਾ ਪੀਤਾ ਵੀ ਨਹੀਂ ਸੀ। ਸਾਹਮਣੇ ਟਿਮ ਹੋਰਟਨ ਕਾਫੀ ਹਾਊਸ ਦਿਖਾਈ ਤਾਂ ਦੇ ਰਿਹਾ ਸੀ, ਪਰ ਤੁਰ ਕੇ ਜਾਣ ਦੀ ਹਿੰਮਤ ਕਿੱਥੋਂ ਲਿਆਉਂਦੇ? ਬਲਦੇਵ ਸਿੰਘ ਦੀ ਜੇਬ ਵਿੱਚ ਕੇਵਲ $10 ਦਾ ਨੋਟ ਤੇ ਭਾਣ ਸੀ। ਜੇਕਰ ਟਿਮ ਹੋਰਟਨ ਜਾਣ ਵੀ ਤਾਂ 10 ਡਾਲਰਾਂ ਦਾ ਕੀ ਆਉਣਾ ਸੀ? ਅੰਗਰੇਜ਼ੀ 'ਚ ਗੱਲਬਾਤ ਕੌਣ ਕਰੂ? ਕਰਤਾਰ ਕੌਰ ਨੇ ਆਪਣੀ ਜੈਕਟ ਦੀ ਜੇਬ ਫਰੋਲੀ ਤਾਂ ਕਿਸੇ ਭਲੇ ਵੇਲੇ ਦੀਆਂ ਪਾਈਆਂ ਤਿੰਨ ਚਾਰ ਮਿੱਠੀਆਂ ਗੋਲੀਆਂ ਨਿਕਲ ਆਈਆਂ। ਉਸਨੇ ਇੱਕ ਗੋਲੀ ਬਲਦੇਵ ਸਿੰਘ ਦੇ ਹੱਥ 'ਤੇ ਧਰੀ ਤੇ ਦੂਸਰੀ ਪੇਪਰ ਲਾਹ ਕੇ ਆਪਣੇ ਮੂੰਹ 'ਚ ਪਾ ਲਈ। ਹੌਲੀ-ਹੌਲੀ ਚੂਸਣ ਲੱਗ ਪਈ। ਮਿੱਠੀ ਗੋਲੀ ਨੇ ਦੋਨਾਂ 'ਚ ਜਾਨ ਪਾ ਦਿੱਤੀ। ਕਹਿੰਦੇ ਨੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ ਹੈ। ਬਿਲਕੁਲ ਇਸੇ ਤਰ੍ਹਾਂ ਅੱਜ ਇਹ ਭੋਰਾ ਕੁ ਮਿੱਠੀ ਗੋਲੀ ਦੋਨਾਂ ਨੂੰ ਕਿਸੇ ਬਹੁਤ ਹੀ ਕੀਮਤੀ ਸ਼ੈ ਵਾਂਗ ਜਾਪ ਰਹੀ ਸੀ। ਉਹ ਜਿਵੇਂ-ਜਿਵੇਂ ਚੂਸਦੇ, ਤਿਵੇਂ-ਤਿਵੇਂ ਜਾਨ ਪੈਂਦੀ ਜਾਂਦੀ। ਕਰਤਾਰ ਕੌਰ ਦੀ ਜੇਬ 'ਚ ਪਈਆਂ ਦੋ ਹੋਰ ਗੋਲੀਆਂ ਇਸ ਸਮੇਂ ਬਹੁਤ ਸਹਾਈ ਜਾਪਦੀਆਂ ਸਨ। ਸ਼ਾਇਦ ਇਸੇ ਕਰਕੇ ਕਰਤਾਰ ਕੌਰ ਨੇ ਆਪਣੀ ਜੇਬ ਨੂੰ ਘੁੱਟ ਕੇ ਫੜ ਲਿਆ। ਉਸ ਨੂੰ ਲੱਗਿਆ ਕਿ ਕਿਤੇ ਇਹ ਗੋਲੀਆਂ ਜੇਬ 'ਚੋਂ ਡਿੱਗ ਨਾ ਪੈਣ। ਬਲਦੇਵ ਸਿੰਘ ਬੈਂਚ ਤੋਂ ਉੱਠਿਆ ਤੇ ਦੋ ਚਾਰ ਕਦਮ ਇੱਧਰ-ਉੱਧਰ ਤੁਰਨ ਪਿੱਛੋਂ ਦੂਸਰੇ ਬੈਂਚ ਤੇ ਜਾ ਬੈਠਾ। ਕੁਝ ਕੁ ਮਿੰਟਾਂ ਬਾਅਦ ਕਰਤਾਰ ਕੌਰ ਵੀ ਉਹਦੇ ਮਗਰ ਚਲੀ ਗਈ ਤੇ ਨਾਲ ਦੇ ਬੈਂਚ ਤੇ ਜਾ ਬੈਠੀ। ਉੱਡਦਾ ਉੱਡਦਾ ਇੱਕ ਪੱਤਾ ਬਲਦੇਵ ਸਿੰਘ ਦੀ ਜੈਕਟ ਤੇ ਆ ਡਿੱਗਾ। ਉਸਨੇ ਪੱਤੇ ਨੂੰ ਹੱਥ 'ਚ ਇਉਂ ਫੜਿਆ ਜਿਵੇਂ ਉਸ ਦਾ ਕੁਝ ਲੱਗਦਾ ਹੋਵੇ। ਉਸਨੇ ਪੱਤੇ ਨੂੰ ਗਹੁ ਨਾਲ ਦੇਖਿਆ ਤੇ ਦੋਨਾਂ ਹੱਥਾਂ ਨਾਲ ਪਲੋਸਣ ਲੱਗ ਪਿਆ, ਜਿਵੇਂ ਪੱਤਾ ਉਸ ਨੂੰ ਕੋਈ ਰਾਹ ਦੱਸੇਗਾ ਕਿ ਉਹ ਹੁਣ ਕੀ ਕਰੇ। ਪੱਤਾ ਆਪਣੇ ਟਾਹਣ ਤੋਂ ਟੁੱਟ ਕੇ ਹਵਾ 'ਚ ਭਟਕ ਰਿਹਾ ਸੀ। ਬਲਦੇਵ ਸਿੰਘ ਨੂੰ ਮਹਿਸੂਸ ਹੋਇਆ ਜਿਵੇਂ ਉਹ ਵੀ ਟਾਹਣ ਤੋਂ ਟੁੱਟਿਆ ਪੱਤਾ ਹੋਵੇ। ਬਲਦੇਵ ਸਿੰਘ ਨੇ ਲੰਬਾ ਸਾਹ ਲਿਆ ਤੇ ਕਰਤਾਰ ਕੌਰ ਵੱਲ ਮੂੰਹ ਕਰਕੇ ਆਖਣ ਲੱਗਾ, ਇੱਥੇ ਇਉਂ ਬੈਠਿਆਂ ਨਹੀਂ ਸਰਨਾ। ਹੁਣ ਤਾਂ ਬੈਠੇ ਹਾਂ ਔਖੇ ਸੌਖੇ, ਰਾਤ ਨੂੰ ਕੀ ਬਣੂ? 10 ਡਾਲਰਾਂ ਨਾਲ ਕੀ ਬਣਨਾ? ਭੁੱਖ ਨਾਲ ਤਾਂ ਪਹਿਲਾਂ ਹੀ ਬੁਰਾ ਹਾਲ ਹੋਇਆ ਪਿਆ। ਜਾਈਏ ਤਾਂ ਕਿੱਥੇ ਜਾਈਏ? ਕਰੀਏ ਤਾਂ ਕੀ ਕਰੀਏ? ਕਰਤਾਰ ਕੌਰ ਦਾ ਗੱਚ ਭਰ ਆਇਆ। ਹੁਣ ਤੱਕ ਰੋਕੇ ਹੰਝੂ ਵਹਿ ਤੁਰੇ। ਉਹ ਅੱਖਾਂ ਪੂੰਝਦੀ ਬੋਲੀ, ਮੈਂ ਕੀ ਦੱਸਾਂ, ਮੈਨੂੰ ਤਾਂ ਕੁਝ ਨਹੀਂ ਔੜਦਾ ਵੀ ਕਿੱਥੇ ਜਾਈਏ ਤੇ ਕਿਹਨੂੰ ਫੋਨ ਕਰੀਏ। ਹਾਂ, ਇਹ ਤਾਂ ਮੈਂ ਸੋਚਦਾ, ਜੇ ਪੁਲਿਸ ਨੂੰ ਦੱਸਦੇ ਆਂ ਤਾਂ ਗੱਲ ਬਹੁਤੀ ਦੂਰ ਨਿਕਲ ਜੂਗੀ। ਆਸ ਸੀ ਕਿ ਉਹਦਾ ਫੋਨ ਆ ਜੂਗਾ ਕਿ ਕਿੱਥੇ ਹੋ ਤੁਸੀਂ, ਸਾਨੂੰ ਘਰੋਂ ਕੱਢ ਕੇ ਕੁਝ ਮਹਿਸੂਸ ਕੀਤਾ ਹੋਵੇ ਤੇ ਆ ਕੇ ਲੈ ਜੂਗੀ। ਐਨੀ ਚੰਗੀ ਕਿਸਮਤ ਕਿੱਥੇ? ਅੱਜ ਤਾਂ ਰੱਬ ਵੀ ਦੂਰ ਹੋਇਆ ਲੱਗਦਾ ਆਪਣੇ ਤੋਂ। ਇੱਕ ਹੌਂਕਾ ਹਵਾ 'ਚ ਰਲ ਗਿਆ।
ਅੱਜ ਤਾਂ ਕੋਈ ਆਪਣਾ ਵੀ ਇੱਧਰ ਨਹੀਂ ਆਉਂਦਾ ਦਿਸਦਾ। ਜੇ ਕੋਈ ਇੱਧਰ ਆਵੇ ਤਾਂ ਖਬਰੇ ਪੁੱਛ ਹੀ ਲਵੇ ਕਿ ਇੱਥੇ ਕਿਉਂ ਬੈਠੇ ਹੋ। ਕਰਤਾਰ ਕੌਰ ਨੇ ਆਸਮਾਨ ਵੱਲ ਵੇਖਿਆ, ਸੂਰਜ ਸਿਰ ਤੇ ਆ ਗਿਆ ਸੀ। ਉਹ ਮੂੰਹ 'ਚ ਕੁਝ ਬੁੜਬੁੜਾਈ, ਪਰ ਬਲਦੇਵ ਸਿੰਘ ਨੂੰ ਉਸ ਦੀ ਬੋਰਾ ਵੀ ਸਮਝ ਨਾ ਆਈ। ਬਲਦੇਵ ਸਿੰਘ ਦੇ ਕਰਤਾਰ ਕੌਰ ਨੂੰ ਕੈਨੇਡਾ ਆਇਆਂ 2 ਸਾਲ ਹੀ ਹੋਏ ਸਨ। ਉਹ ਆਪਣੇ ਪੁੱਤ ਜ਼ੋਰਾਵਰ ਦੇ ਜ਼ੋਰ ਦੇਣ ਤੇ ਵਿਜ਼ਟਰ ਵੀਜ਼ਾ ਲੈ ਕੇ ਆਏ ਸਨ। ਇੱਕ ਸਾਲ ਵਧੀਆ ਲੰਘ ਗਿਆ। ਕਿਸ ਨੂੰ ਪਤਾ ਹੁੰਦਾ ਹੈ ਕਿ ਅੱਗੇ ਕੀ ਹੋਣ ਵਾਲਾ ਹੈ, ਸਮਾਂ ਆਪਣੀ ਬੁੱਕਲ 'ਚ ਕੀ ਲੁਕੋਈ ਬੈਠਾ ਹੈ। ਬਲਦੇਵ ਸਿੰਘ ਨੂੰ ਆਪਣੇ ਪੁੱਤ ਜ਼ੋਰਾਵਰ ਤੇ ਲੋਹੜਿਆਂ ਦਾ ਮਾਣ ਸੀ ਕਿ ਉਸਨੇ 5-6 ਸਾਲਾਂ 'ਚ ਪਿੰਡ 'ਚ ਸਿਰ ਚੁੱਕ ਕੇ ਤੁਰਨ ਜੋਗਾ ਕਰ ਦਿੱਤਾ। ਕੋਠੀ ਵਰਗਾ ਸੋਹਣਾ ਮਕਾਨ ਬਣਾ ਲਿਆ। ਲੋਕਾਂ 'ਚ ਕਹਿਣ ਜੋਗਾ ਹੋ ਗਿਆ ਕਿ ਉਹ ਵੀ ਹੁਣ ਕੋਠੀ ਵਾਲੇ ਵੱਜਦੇ ਐ। ਇਸੇ ਕੋਠੀ ਕਰਕੇ ਜ਼ੋਰਾਵਰ ਤੋਂ ਛੋਟੇ ਸਤਨਾਮ ਦਾ ਵਿਆਹ ਵੀ ਚੰਗੇ ਖਾਂਦੇ ਪੀਂਦੇ ਘਰ ਹੋ ਗਿਆ। ਸਤਨਾਮ ਨੇ ਨਵਾਂ ਟਰੈਕਟਰ ਲੈ ਲਿਆ। ਜ਼ੋਰਾਵਰ ਦੇ ਸਿਰ ਤੇ ਉਹ ਖੇਤੀਬਾੜੀ ਦਾ ਕੰਮ ਬੜੇ ਸ਼ੌਂਕ ਨਾਲ ਕਰੀ ਜਾਂਦਾ ਸੀ। ਬਲਦੇਵ ਸਿੰਘ ਸੋਚਦਾ ਕਿ ਹੁਣ ਉਸ ਨੂੰ ਕੋਈ ਫਿਕਰ ਨਹੀਂ ਹੈ। ਉਸ ਨੂੰ ਆਪਣੀ ਸੁਲੱਗ ਔਲਾਦ ਤੇ ਇੰਨਾ ਮਾਣ ਹੋਣ ਲੱਗ ਪਿਆ ਕਿ ਉਹ ਪਿੰਡ 'ਚ ਆਕੜ ਕੇ ਤੁਰਦਾ ਤੇ ਸੋਚਦਾ ਕਿ ਪਿੰਡ 'ਚ ਉਹਦੇ ਵਰਗਾ ਕੋਈ ਨਹੀਂ। ਕੋਠੀ 'ਚ ਬੈਠਾ ਆਪਣੇ ਆਪ ਨੂੰ ਆਸ-ਪਾਸ ਦੇ ਪਿੰਡਾਂ ਦੇ ਸਰਦਾਰਾਂ 'ਚੋਂ ਸਰਦਾਰ ਸਮਝਦਾ। ਉੱਧਰ ਕਰਤਾਰ ਕੌਰ ਦੀ ਤੋਰ ਵੀ ਬਦਲ ਗਈ। ਉਹ ਚੜ੍ਹਦੇ ਤੋਂ ਚੜ੍ਹਦਾ ਲੀੜਾ ਪਾਉਂਦੀ। ਜਦੋਂ ਦਾ ਜ਼ੋਰਾਵਰ ਕੈਨੇਡਾ ਆਇਆ ਸੀ, ਉਦੋਂ ਦਾ ਉਸ ਨੂੰ ਵੀ ਪਿਓਰ ਡਿਸੀਨ ਦਾ ਪਤਾ ਲੱਗ ਗਿਆ। ਉਸ ਤੋਂ ਪਹਿਲਾਂ ਤਾਂ ਉਸਨੇ ਕਦੇ ਚੱਜ ਦਾ ਸੂਟ ਨਹੀਂ ਸੀ ਖਰੀਦਿਆ। ਹਾੜੀ ਸੌਣੀ ਜਿਹੜਾ ਜੁੜਿਆ ਪਾ ਲਿਆ। ਸਾਰੀ ਉਮਰ ਚੁੱਲ੍ਹੇ 'ਚ ਫੂਕਾਂ ਮਾਰਦੀ ਦੀ ਲੰਘ ਗਈ ਤੇ ਹੁਣ ਨਵੀਂ ਬਣੀ ਰਸੋਈ 'ਚ ਖਲੋ ਕੇ ਰੋਟੀ ਬਣਾਉਣ ਦਾ ਮਜ਼ਾ ਹੀ ਵੱਖਰਾ ਸੀ। ਉਹ ਵੀ ਆਪਣੇ ਆਪ ਨੂੰ ਪਿੰਡ ਦੀਆਂ ਬੁੜੀਆਂ ਤੋਂ ਅਲੱਗ ਸਮਝਣ ਲੱਗ ਪਈ। ਕਦੇ-ਕਦੇ ਆਪਣੀ ਗਲੀ ਗੁਆਂਢ ਦੀਆਂ ਕੁੜੀਆਂ ਬੁੜੀਆਂ ਨੂੰ ਚੱਜ ਨਾਲ ਰਹਿਣ ਸਹਿਣ ਦੇ ਤਰੀਕੇ ਵੀ ਦੱਸਦੀ ਰਹਿੰਦੀ। ਇੱਕ ਦਿਨ ਅਚਾਨਕ ਜ਼ੋਰਾਵਰ ਦੇ ਪੇਟ 'ਚ ਵੱਖਰੀ ਹੀ ਕਿਸਮ ਦਾ ਦਰਦ ਹੋਇਆ। ਸੋਚਿਆ ਕੁਝ ਵਾਧੂ ਘਾਟੂ ਖਾਧਾ ਪੀਤਾ ਗਿਆ ਹੋਊਗਾ। ਕੁਝ ਦਿਨ ਡਾਕਟਰ ਦੇ ਜਾਣ ਤੋਂ ਬਿਨਾਂ ਹੀ ਪੇਨ ਕਿਲਰ ਲੈਂਦਾ ਰਿਹਾ। ਵਧਦੀ ਪੀੜ ਦੇਖ ਕੇ ਉਹ ਡਾਕਟਰ ਦੇ ਗਿਆ ਤਾਂ ਡਾਕਟਰ ਨੇ ਬਹੁਤ ਸਾਰੇ ਟੈਸਟ ਲਿਖ ਕੇ ਦੇ ਦਿੱਤੇ। ਪੇਟ ਦਾ ਅਲਟਰਾਸਾਊਂਡ ਤੇ ਫਿਰ MRI ਤੋਂ ਪਤਾ ਲੱਗਿਆ ਕਿ ਮਿਹਦੇ 'ਚ ਕੈਂਸਰ ਹੈ। ਕੁਝ ਮਹੀਨਿਆਂ ਦੀ ਬਿਮਾਰੀ ਤੋਂ ਬਾਅਦ ਉਹ ਰੱਬ ਨੂੰ ਪਿਆਰਾ ਹੋ ਗਿਆ। ਬਲਦੇਵ ਸਿੰਘ ਤੇ ਕਰਤਾਰ ਕੌਰ ਦਾ ਜਹਾਨ ਹੀ ਲੁੱਟਿਆ ਗਿਆ। ਪਿਓ ਲਈ ਪੁੱਤ ਦੀ ਲਾਸ਼ ਨੂੰ ਆਪਣੇ ਮੋਢਿਆਂ ਤੇ ਚੁੱਕਣ ਤੋਂ ਵੱਧ ਹੋਰ ਕੁਝ ਵੀ ਦੁਖਦਾਈ ਨਹੀਂ ਹੁੰਦਾ। ਜ਼ੋਰਾਵਰ ਦੀ ਮੌਤ ਤੋਂ ਬਾਅਦ ਜ਼ੋਰਾਵਰ ਦੀ ਪਤਨੀ ਹਰਲੀਨ ਤੇ ਉਸ ਦੇ ਸੱਸ ਸਹੁਰੇ ਵਿਚਕਾਰ ਇੱਕ ਦਰਾੜ ਜਿਹੀ ਪੈ ਗਈ। ਦਰਾੜ ਤਾਂ ਪਹਿਲਾਂ ਵੀ ਸੀ, ਪਰ ਜ਼ੋਰਾਵਰ ਦੀ ਮੌਤ ਤੋਂ ਬਾਅਦ ਇਹ ਹੋਰ ਗਹਿਰੀ ਤੇ ਚੌੜੀ ਹੋ ਗਈ। ਉਸ ਦੇ ਜਿਉਂਦੇ ਹਰਲੀਨ ਦਾ ਕਦੇ ਹੌਸਲਾ ਨਹੀਂ ਸੀ ਪਿਆ ਕਿ ਉਹ ਬਲਦੇਵ ਸਿੰਘ ਤੇ ਕਰਤਾਰ ਕੌਰ ਨੂੰ ਉੱਚਾ ਨੀਵਾਂ ਬੋਲੇ। ਹਰਲੀਨ ਨੂੰ ਆਪਣੇ ਸੱਸ ਸਹੁਰੇ ਦੀ ਰੂੜੀਵਾਦੀ ਸੋਚ ਉੱਪਰ ਬਹੁਤ ਹੀ ਗੁੱਸਾ ਆਉਂਦਾ, ਪਰ ਉਹ ਚੁੱਪ ਹੋ ਜਾਂਦੀ। ਉਹ ਜ਼ੋਰਾਵਰ ਕੋਲ ਸ਼ਿਕਾਇਤ ਕਰਦੀ ਤਾਂ ਉਹ ਇਹ ਕਹਿ ਕੇ ਗੱਲ ਟਾਲ ਦਿੰਦਾ ਕਿ ਹੌਲੀ-ਹੌਲੀ ਸਭ ਠੀਕ ਹੋ ਜਾਊਗਾ। ਅੱਜ ਸਵੇਰੇ ਤੂੰ ਤੂੰ ਮੈਂ ਮੈਂ ਹੋ ਗਈ। ਮੌਕੇ ਦੀ ਤਲਾਸ਼ 'ਚ ਹਰਲੀਨ ਨੂੰ ਵਧੀਆ ਵਕਤ ਮਿਲ ਗਿਆ ਤੇ ਉਸਨੇ ਬਲਦੇਵ ਸਿੰਘ ਨੂੰ ਆਖ ਦਿੱਤਾ, ਇਸ ਤੋਂ ਪਹਿਲਾਂ ਕਿ ਮੈਂ ਪੁਲਿਸ ਬੁਲਾਵਾਂ, ਆਪਣੇ ਆਪ ਘਰੋਂ ਬਾਹਰ ਹੋ ਜਾਓ। ਮੈਂ ਨਹੀਂ ਤੁਹਾਡੇ ਵਰਗੇ ਲੋਕਾਂ ਨਾਲ ਰਹਿਣਾ। ਮੈਂ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ ਜੀਣਾ ਚਾਹੁੰਦੀ ਹਾਂ।
ਲੀੜੇ ਕੱਪੜੇ ਵੀ ਚੁੱਕਣ ਦਾ ਮੌਕਾ ਨਾ ਦਿੱਤਾ। ਬਲਦੇਵ ਸਿੰਘ ਨੇ ਬਥੇਰਾ ਕਿਹਾ ਕਿ ਪੁੱਤ, ਸਾਨੂੰ ਮਾੜੇ ਮੋਟੇ ਲੀੜੇ ਕੱਪੜੇ ਤਾਂ ਚੁੱਕ ਲੈਣ ਦੇ, ਪਰ ਉਹ ਟੱਸ ਤੋਂ ਮੱਸ ਨਾ ਹੋਈ। ਤੁਸੀਂ ਮੇਰੇ ਘਰੋਂ ਬਾਹਰ ਹੋ ਜਾਓ, ਲੀੜੇ ਕੱਪੜੇ ਤੁਲਸ ਨੂੰ ਨਾਲ ਲੈ ਕੇ ਲੈ ਜਾਣੇ ਤੇ ਘਰ ਦੀਆਂ ਚਾਬੀਆਂ ਮੈਨੂੰ ਦੇ ਜਾਓ। ਗੱਲ ਇਉਂ ਹੋਈ ਕਿ ਜ਼ੋਰਾਵਰ ਦੀ ਮੌਤ ਤੋਂ ਪਿੱਛੋਂ ਬਲਦੇਵ ਸਿੰਘ ਤੇ ਜ਼ੋਰਾਵਰ ਦੀ ਪਤਨੀ ਹਰਲੀਨ ਵਿਚਕਾਰ ਪੈਸਿਆਂ ਦਾ ਝਗੜਾ ਛਿੜ ਗਿਆ। ਕਾਨੂੰਨੀ ਤੌਰ ਤੇ ਜੋ ਕੁਝ ਜ਼ੋਰਾਵਰ ਦਾ ਸੀ, ਉਸ ਤੇ ਹਰਲੀਨ ਦਾ ਹੱਕ ਬਣਦਾ ਸੀ, ਪਰ ਬਲਦੇਵ ਸਿੰਘ ਨੂੰ ਇਹ ਮਨਜ਼ੂਰ ਨਹੀਂ ਸੀ। ਉਹ ਜ਼ੋਰਾਵਰ ਦੇ ਬੈਂਕ ਬੈਲੈਂਸ ਤੇ ਆਪਣਾ ਅਧਿਕਾਰ ਸਮਝਦਾ। ਇਹ ਖਿੱਚੋਤਾਣ ਤੇ ਖਹਿਬਾਜ਼ੀ ਸਵੇਰ ਵਾਲੇ ਝਗੜੇ ਦੀ ਜੜ੍ਹ ਸੀ। ਸਵੇਰੇ ਉੱਠਣ ਸਾਰ ਬਲਦੇਵ ਸਿੰਘ ਹਰਲੀਨ ਨੂੰ ਆਖਣ ਲੱਗਾ, ਭਾਈ ਅੱਜ ਬੈਂਕ ਜਾ ਕੇ ਕੰਮ ਮੁਕਾਈ ਆਈਏ। ਸਾਡਾ ਪੁੱਤ ਸੀ ਉਹ, ਸਾਡਾ ਵੀ ਹੱਕ ਬਣਦਾ ਉਸ ਦੇ ਪੈਸੇ ਧੇਲੇ ਤੇ। ਅਸੀਂ ਕੀ ਖੱਟਿਆ ਇੱਥੇ ਆ ਕੇ? ਪੁੱਤ ਕੀ ਗਿਆ, ਅਸੀਂ ਤਾਂ ਮੰਗਤੇ ਬਣੇਗੇ। ਧੇਲਾ ਵੀ ਮੇਰੀ ਜੇਬ 'ਚ। ਉਹ ਜਿਉਂਦਾ ਸੀ ਤਾਂ ਕਦੇ ਮੇਰੀ ਜੇਬ ਖਾਲੀ ਨਹੀਂ ਸੀ ਹੋਈ, ਤੇ ਹੁਣ ਵਾਹਿਗੁਰੂ ਨੂੰ ਪਤਾ ਸਾਡੇ ਨਾਲ ਕੀ ਬੀਤਦੀ ਹੈ। ਬਲਦੇਵ ਸਿੰਘ ਦੇ ਸ਼ਬਦਾਂ ਨੇ ਹਰਲੀਨ ਦੇ ਸਤੀ ਕੱਪੜੀ ਅੱਗ ਲਾਤੀ। ਦੇਖੋ, ਮੈਨੂੰ ਤੋਂ ਨਹੀਂ ਰੋਜ਼-ਰੋਜ਼ ਦਾ ਕੰਜਰਖਾਨਾ ਸਹਿ ਹੁੰਦਾ। ਮੈਂ ਤਾਂ ਸੋਚਦੀ ਸੀ ਤੁਸੀਂ ਮੇਰਾ ਸਹਾਰਾ ਬਣੋਗੇ, ਪਰ ਤੁਸੀਂ ਤਾਂ ਮੈਨੂੰ ਹੀ ਚੱਬਣ ਲੱਗ ਪਏ। ਜ਼ੋਰਾਵਰ ਮੇਰਾ ਪਤੀ ਸੀ, ਮੈਂ ਹੀ ਜਾਣਦੀ ਹਾਂ ਮੇਰੇ ਤੇ ਕੀ ਬੀਤ ਰਹੀ ਹੈ। ਤੁਹਾਨੂੰ ਉਸ ਦੀ ਮੌਤ ਨਾਲ ਕੀ? ਤੁਹਾਨੂੰ ਤਾਂ ਪੈਸਾ ਚਾਹੀਦਾ। ਬੈਂਕ 'ਚ ਸਭ ਕੁਝ ਸਾਡਾ ਸਾਂਝਾ ਸੀ ਤੇ ਇਹ ਘਰ ਸਾਡੇ ਦੋਨਾਂ ਦੇ ਨਾਂ ਤੇ ਹੈ। ਕਿਵੇਂ ਮਿਲੂ ਤੁਹਾਨੂੰ? ਕਿਹੜਾ ਤੁਹਾਡਾ ਕਾਨੂੰਨ ਹੈ? ਆਪੇ ਕਾਨੂੰਨ ਘੜੀ ਜਾਂਦੇ ਹੋ, ਅਨਪੜ੍ਹ ਕਿਸੇ ਥਾਂ ਦੇ। ਬਲਦੇਵ ਸਿੰਘ ਭੁੱਲ ਗਿਆ ਕਿ ਉਹ ਕੈਨੇਡਾ 'ਚ ਬੈਠਾ ਹੈ। ਉਸਨੇ ਹਰਲੀਨ ਵੱਲ ਚਪੇਟੀ ਚੁੱਕੀ, ਪਰ ਕਰਤਾਰ ਕੌਰ ਨੇ ਉਸ ਦੀ ਬਾਂਹ ਫੜ ਲਈ। ਬਲਦੇਵ ਸਿੰਘ ਨੇ ਕਰਤਾਰ ਕੌਰ ਨੂੰ ਪੂਰੇ ਜ਼ੋਰ ਨਾਲ ਧੱਕਾ ਦਿੱਤਾ, ਪਰ ਚੰਗੀ ਕਿਸਮਤ ਨਾਲ ਉਹ ਸੋਫੇ ਤੇ ਜਾ ਡਿੱਗੀ ਤੇ ਸੱਟ ਚੋਟ ਤੋਂ ਬਚ ਗਈ। ਇਸ ਤੋਂ ਪਹਿਲਾਂ ਕਿ ਮੈਂ ਪੁਲਿਸ ਨੂੰ ਫੋਨ ਕਰਾਂ, ਮੇਰੇ ਘਰੋਂ ਬਾਹਰ ਹੋ ਜਾਓ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਇਸ ਵੇਲੇ ਮੇਰੇ ਟੁਕੜਿਆਂ ਤੇ ਪਲ ਰਹੇ ਹੋ। ਬਾਹਰ ਹੋ ਜਾਓ, ਨਹੀਂ ਤਾਂ ਪੁਲਿਸ ਆ ਕੇ ਤੁਹਾਡੇ ਨਾਲ ਨਿਬੜੂ। ਬਲਦੇਵ ਸਿੰਘ ਪੁਲਿਸ ਸ਼ਬਦ ਸੁਣ ਕੇ ਤਰਬੱਕ ਗਿਆ ਤੇ ਕਰਤਾਰ ਕੌਰ ਨੂੰ ਆਖਣ ਲੱਗਾ, ਤੁਰ, ਕੀ ਵੇਹਨੀ ਹੈ ਮੇਰੇ ਵੱਲ? ਹੁਣ ਕੋਈ ਕਸਰ ਬਾਕੀ ਹੈ ਬੇਇੱਜ਼ਤੀ ਦੀ? ਉਸ ਦੇ ਤਰਬੱਕਣ ਦਾ ਕਾਰਨ ਇਹ ਵੀ ਸੀ ਕਿ ਉਹ ਵਿਜ਼ਟਰ ਵੀਜ਼ਾ ਤੇ ਸੀ। ਜੇਕਰ ਪੁਲਿਸ ਆ ਜਾਂਦੀ ਤਾਂ ਉਹਨਾਂ ਨੂੰ ਪੁਲਿਸ ਨੇ ਫੜ ਕੇ ਤੁਰੰਤ ਵਾਪਸ ਭਾਰਤ ਭੇਜ ਦੇਣਾ ਸੀ। ਕੀ ਰਹਿਣੀ ਸੀ ਉਹਨਾਂ ਦੀ ਇੱਜ਼ਤ? ਪਿੰਡ 'ਚ ਵੱਖਰ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਸੀ। ਗੱਲਾਂ ਨੂੰ ਤਾਂ ਖੰਭ ਲੱਗ ਜਾਂਦੇ ਐ, ਮੂੰਹ 'ਚੋਂ ਨਿਕਲੀ ਨਹੀਂ ਤੇ ਉੱਡੀ ਨਹੀਂ। ਘਰੋਂ ਨਿਕਲਣ ਦਾ ਸੀਨ ਯਾਦ ਕਰਕੇ ਬਲਦੇਵ ਸਿੰਘ ਦੀ ਧਾਂ ਨਿਕਲ ਗਈ। ਕਰਤਾਰ ਕੌਰ ਨੇ ਉਸ ਦਾ ਮੋਢਾ ਹਲਾਉਣਿਆ ਤੇ ਕਹਿਣ ਲੱਗੀ, ਸਰਦਾਰਾ, ਉਹ ਚਿੱਤ ਹੌਲਾ ਕੀਤਿਆਂ ਨਹੀਂ ਸਰਨਾ। ਜੋ ਹੋਣਾ ਸੀ ਉਹ ਹੋ ਗਿਆ। ਹੁਣ ਇਹ ਸੋਚ ਵੀ ਕਿੱਧਰ ਜਾਣਾ ਹੈ। ਦਿਨ ਚੜ੍ਹਦਾ ਨਹੀਂ, ਦਿਨ ਢਲਦਾ ਹੈ। ਇਉਂ ਇੱਥੇ ਕਿੰਨਾ ਚਿਰ ਬੈਠਾਂਗੇ? ਮੈਂ ਬਥੇਰਾ ਤੈਨੂੰ ਸਮਝਾਇਆ ਕਿ ਆਰਾਮ ਨਾਲ ਮਿੱਠਾ ਪਿਆਰਾ ਹੋ ਕੇ ਚਾਰ ਦਿਹਾੜੇ ਕੱਟ ਲੈ। ਜੇ ਮੇਰੀ ਮਾੜੀ ਮੋਟੀ ਸੁਣੀ ਹੁੰਦੀ ਤਾਂ ਆਹ ਦਿਨ ਨਾ ਵੇਖਣਾ ਪੈਂਦਾ। ਇੰਨਾ ਕਹਿ ਕੇ ਉਹ ਅੱਖਾਂ ਦੇ ਕੋਏ ਪੂੰਝਣ ਲੱਗ ਪਈ। ਬਲਦੇਵ ਸਿੰਘ ਤਾਂ ਪਹਿਲਾਂ ਹੀ ਪਸੀਜਿਆ ਪਿਆ ਸੀ। ਇੱਕ ਖਿਆਲ ਆਉਂਦਾ, ਇੱਕ ਖਿਆਲ ਜਾਂਦਾ। ਆਖਿਰ ਉਸ ਨੂੰ ਖਿਆਲ ਆਇਆ ਕਿ ਕਿਉਂ ਨਾ ਸੰਦੀਪ ਨੂੰ ਫੋਨ ਕਰਕੇ ਦੇਖਾਂ। ਫਿਰ ਰੁਕ ਗਿਆ। ਸੰਦੀਪ ਉਹਨਾਂ ਦੇ ਪਿੰਡ ਦਾ ਮੁੰਡਾ ਸੀ। ਉਸ ਦੇ ਮਾਂ-ਬਾਪ ਪਿੰਡ ਦੀਆਂ ਗਲੀਆਂ ਨਾਲੀਆਂ ਦੀ ਸਾਫ਼ ਸਫਾਈ ਕਰਿਆ ਕਰਦੇ ਸੀ। ਸੰਦੀਪ ਨੇ ਅੰਤਾਂ ਦੀ ਗਰੀਬੀ 'ਚ ਰਹਿ ਕੇ ਪਤਾ ਨਹੀਂ ਕਿਵੇਂ ਤੇ ਕਿਹੜੇ ਹਾਲਾਤਾਂ 'ਚ ਬੀਟੈਕ ਦੀ ਡਿਗਰੀ ਲੈ ਲਈ ਤੇ ਉਹ ਨੰਬਰ ਸਿਸਟਮ ਤੇ ਕੈਨੇਡਾ ਆ ਗਿਆ ਤੇ ਇੱਥੇ ਹੀ ਉਹ ਕਿਸੇ ਇਮੀਗ੍ਰੈਂਟ ਪੰਜਾਬਣ ਕੁੜੀ ਨੀਰੂ ਨਾਲ ਵਿਆਹ ਕਰਵਾ ਕੇ ਸੈਟਲ ਹੋ ਗਿਆ।
ਕੈਨੇਡਾ ਰਹਿੰਦਿਆਂ ਸੰਦੀਪ ਤੇ ਜ਼ੋਰਾਵਰ ਦੀ ਆਪਸ 'ਚ ਚੰਗੀ ਦੋਸਤੀ ਹੋ ਗਈ। ਉਹ ਭਰਾਵਾਂ ਵਾਂਗ ਆਪਸ 'ਚ ਵਰਤਣ ਲੱਗ ਪਏ। ਹਰ ਵੀਕਐਂਡ ਤੇ ਕਦੇ ਸੰਦੀਪ ਦੇ ਘਰ ਮਹਿਫਲ ਲੱਗਦੀ ਤੇ ਕਿਤੇ ਜ਼ੋਰਾਵਰ ਦੇ ਘਰ। ਪਰ ਇਸ ਗੱਲ ਤੋਂ ਬਲਦੇਵ ਸਿੰਘ ਬਹੁਤ ਖਿਝਦਾ। ਉਹ ਅਕਸਰ ਹੀ ਆਪਣੇ ਪੁੱਤ ਜ਼ੋਰਾਵਰ ਨੂੰ ਆਖਦਾ, ਦੇਖ ਆਪਾਂ ਜੱਟ ਸਰਦਾਰ ਐਂ, ਨਿੱਕੀ ਸੁੱਕੀ ਜਾਤ ਨਾਲ ਵਰਤ ਵਰਤਾਵਾ ਸਾਨੂੰ ਸੋਭਦਾ ਨਹੀਂ। ਕਿੱਥੇ ਅਸੀਂ ਤੇ ਕਿੱਥੇ ਪਿੰਡ ਦਾ ਗੰਦ ਸਾਫ਼ ਕਰਨ ਵਾਲੇ। ਸਾਰੀ ਉਮਰ ਇਹਨਾਂ ਦੇ ਬੁੜ੍ਹੇ ਬੁੜ੍ਹੀ ਨੇ ਪਿੰਡ ਦਾ ਕੂੜਾ ਢੋਇਆ ਤੇ ਨਾਲੀਆਂ ਸਾਫ਼ ਕੀਤੀਆਂ ਤੇ ਹੁਣ ਇਹ ਸਾਡੀ ਬਰਾਬਰੀ ਕਰਨ ਲੱਗ ਪਿਆ। ਜਾਤ ਤਾਂ ਧੋਤੀ ਨਹੀਂ ਜਾਂਦੀ, ਨਾਲ ਹੀ ਰਹਿੰਦੀ ਹੈ ਬੰਦੇ ਦੇ ਜਨਮ ਤੋਂ ਮਰਨ ਤੱਕ। ਜ਼ੋਰਾਵਰ ਆਪਣੇ ਬਾਪੂ ਨੂੰ ਬਥੇਰਾ ਸਮਝਾਉਂਦਾ ਤੇ ਕਹਿੰਦਾ, ਦੇਖੋ ਬਾਪੂ ਜੀ, ਜੇਕਰ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ ਤੇ ਅਸੀਂ ਗੁਰੂਆਂ ਦੀ ਬਾਣੀ 'ਚ ਯਕੀਨ ਰੱਖਦੇ ਹਾਂ ਤਾਂ ਸਾਨੂੰ ਗੁਰੂਆਂ ਦੀ ਮੰਨਣੀ ਵੀ ਚਾਹੀਦੀ ਹੈ। ਉਹਨਾਂ ਦੀ ਬਾਣੀ ਅਨੁਸਾਰ ਬੰਦਾ ਜਾਤ ਤੋਂ ਨਹੀਂ ਬਲਕਿ ਆਪਣੇ ਕਿਰਦਾਰ ਤੋਂ ਪਛਾਣਿਆ ਜਾਂਦਾ ਹੈ। ਇਹ ਜਾਤ ਪਾਤ ਰੱਬ ਨੇ ਨਹੀਂ ਬਣਾਈ, ਬੰਦੇ ਨੇ ਆਪਣੇ ਸਵਾਰਥ ਲਈ ਆਪੇ ਬਣਾਈ ਹੈ। ਤੁਹਾਡੇ ਵਰਗੇ ਗੁਰੂ ਦੇ ਸਿੱਖ ਨੂੰ ਅਜਿਹੀਆਂ ਗੱਲਾਂ ਨਹੀਂ ਸ਼ੋਭ ਰਹੀਆਂ। ਪਰ ਬਲਦੇਵ ਸਿੰਘ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ। ਜਦੋਂ ਵੀ ਸੰਦੀਪ ਤੇ ਉਸ ਦੀ ਪਤਨੀ ਨੀਰੂ ਉਹਨਾਂ ਦੇ ਘਰ ਆਉਂਦੇ ਤਾਂ ਉਹ ਅੰਦਰ ਆਪਣੇ ਕਮਰੇ ਜਾ ਬੈਠਦਾ। ਉਹਨਾਂ ਦੇ ਗਿਆਂ ਤੋਂ ਹੀ ਬਾਹਰ ਨਿਕਲਦਾ ਤੇ ਕਰਤਾਰ ਕੌਰ ਨੂੰ ਮਿਹਣੇ ਮਾਰਦਾ, ਤੈਨੂੰ ਉਹਨਾਂ ਨਾਲ ਬਹਿ ਕੇ ਖਾਣ ਨਾਲ ਰੋਟੀ ਜ਼ਿਆਦਾ ਸਵਾਦ ਲੱਗਦੀ ਹੈ? ਕਰਤਾਰ ਕੌਰ ਜਵਾਬ 'ਚ ਇਹੀ ਕਹਿੰਦੀ, ਰੱਬ ਤੋਂ ਡਰਿਆ ਕਰ।
ਕਿਉਂ ਪੁੱਠੀਆਂ ਗੱਲਾਂ ਕਰਕੇ ਮਨ ਦਾ ਸੁੱਖ ਆਰਾਮ ਗੁਵਾਉਂਦੇ ਐ? ਸਿਆਣਾ ਬਣ, ਮੁੰਡਾ ਗਲਤ ਨਹੀਂ ਕਹਿੰਦਾ। ਪਰ ਬਲਦੇਵ ਸਿਉਂ ਤੇ ਭੋਰਾ ਅਸਰ ਨਾ ਹੁੰਦਾ। ਉਹ ਉਹੀ ਰੱਟ ਲਾਈ ਰੱਖਦਾ। ਇੱਥੋਂ ਤੱਕ ਕਿ ਇੱਕ ਦਿਨ ਤਾਂ ਉਹ ਸਾਰੀਆਂ ਹੱਦਾਂ ਟੱਪ ਗਿਆ। ਸੰਦੀਪ ਤੇ ਨੀਰੂ ਸ਼ੁੱਕਰਵਾਰ ਦੀ ਸ਼ਾਮ ਉਹਨਾਂ ਦੇ ਘਰ ਆਏ ਹੋਏ ਸਨ। ਹਰਲੀਨ ਫੁਲਕੇ ਲਾਹ ਰਹੀ ਸੀ ਤੇ ਨੀਰੂ ਸਾਰਿਆਂ ਲਈ ਸਲਾਦ ਕੱਟਣ ਲੱਗ ਪਈ। ਬਲਦੇਵ ਤੋਂ ਜਰਿਆ ਨਾ ਗਿਆ ਤੇ ਗੁੱਸੇ 'ਚ ਕਹਿਣ ਲੱਗਾ, ਦੇਖ ਭਾਈ ਹਰਲੀਨ, ਕਿਸੇ ਓਪਰੇ ਨੂੰ ਰਸੋਈ ਵਿੱਚ ਨਾ ਵੜਨ ਦਿਆ ਕਰ, ਕੰਮ ਆਪ ਕਰ ਲਿਆ ਕਰ ਜਾਂ ਕਰਤਾਰ ਕੌਰ ਨੂੰ ਕਹਿ ਦਿਆ ਕਰ। ਬਲਦੇਵ ਸਿੰਘ ਦੀ ਇਹ ਗੱਲ ਸੁਣ ਤਾਂ ਸਾਰਿਆਂ ਨੇ ਲਈ ਤੇ ਸਭ ਨੇ ਅਣਸੁਣੀ ਕਰ ਦਿੱਤੀ। ਸੰਦੀਪ ਦਾ ਚਿੱਤ ਤਾਂ ਕੀਤਾ ਕਿ ਉਹ ਇੱਕਦਮ ਘਰ ਚੋਂ ਬਾਹਰ ਹੋ ਜਾਵੇ ਤੇ ਮੁੜ ਕੇ ਕਦੇ ਇਸ ਘਰ ਦਾ ਬੂਹਾ ਨਾ ਦੇਖੇ, ਪਰ ਜ਼ੋਰਾਵਰ ਨਾਲ ਦੋਸਤੀ ਨੇ ਉਸ ਨੂੰ ਰੋਕ ਲਿਆ। ਸੰਦੀਪ ਤੇ ਨੀਰੂ ਦੇ ਜਾਣ ਪਿੱਛੋਂ ਜ਼ੋਰਾਵਰ ਨੇ ਆਪਣੇ ਬਾਪ ਨੂੰ ਅੱਗੇ ਤੋਂ ਅਜਿਹਾ ਨਾ ਕਰਨ ਦੀ ਪੱਕੀ ਹਦਾਇਤ ਕਰ ਦਿੱਤੀ। ਉਸ ਦਿਨ ਤਾਂ ਕਰਤਾਰ ਕੌਰ ਨੇ ਵੀ ਬਲਦੇਵ ਸਿੰਘ ਨੂੰ ਆਖ ਦਿੱਤਾ, ਤੇਰੀ ਗੰਦੀ ਜ਼ੁਬਾਨ ਕਿਸੇ ਦਿਨ ਕੋਈ ਵੱਡਾ ਕਾਰਾ ਕਰਵਾ ਕੇ ਰਹੂ। ਜੇ ਇਉਂ ਹੀ ਕਰਨਾ ਹੈ ਤਾਂ ਚੱਲ ਮੁੜ ਜਾ ਪਿੰਡ ਨੂੰ, ਤੇਰੇ ਵਰਗੇ ਇੱਥੇ ਆ ਕੇ ਵੀ ਜਾਤ-ਪਾਤ ਦਾ ਗੰਦ ਪਾਉਣੋਂ ਨਹੀਂ ਟਲਦੇ। ਦੋਨੋਂ ਮੁੰਡੇ ਪਰਦੇਸਾਂ 'ਚ ਭਰਾਵਾਂ ਵਾਂਗੂ ਰਹਿੰਦੇ ਐ, ਇੱਕ ਦੂਜੇ ਦਾ ਸਹਾਰਾ ਦੋਨਾਂ ਨੂੰ। ਤੇਰਾ ਕਾਲਜਾ ਕਿਉਂ ਮੱਚਦਾ ਰਹਿੰਦਾ? ਤੇਥੋਂ ਜਵਾਕਾਂ ਦਾ ਮੋਹ ਪਿਆਰ ਜਰਿਆ ਨਹੀਂ ਜਾਂਦਾ? ਆਇਆ ਵੱਡਾ ਇਹ ਵੱਡੀ ਜਾਤ ਆਲਾ, ਮੈਂ ਤਾਂ ਮੁੰਡੇ ਨੂੰ ਆਖ ਦੇਣਾ ਕਿ ਇਹਦੀ ਸੀਟ ਬੁੱਕ ਕਰਵਾ ਕੇ ਤੋਰ ਦੇ ਪਿੰਡ ਨੂੰ। ਤੇ ਜਿਉਂ-ਜਿਉਂ ਦਿਨ ਢਲਦਾ ਜਾਂਦਾ ਸੀ, ਬਲਦੇਵ ਸਿਉਂ ਦੀ ਚਿੰਤਾ ਵੱਧਦੀ ਜਾਂਦੀ ਸੀ। ਫਿਕਰ ਤਾਂ ਕਰਤਾਰ ਕੌਰ ਨੂੰ ਵੀ ਬਥੇਰਾ ਸੀ, ਪਰ ਉਹ ਸ਼ਾਂਤ ਸੀ। ਉਹ ਬਲਦੇਵ ਸਿੰਘ ਨੂੰ ਟਕੋਰ ਵੀ ਲਾ ਜਾਂਦੀ ਸੀ ਕਿ ਇੱਕ ਦਿਨ ਅਜਿਹਾ ਹੋਣਾ ਹੀ ਸੀ। ਕਰਤਾਰ ਕੌਰ ਨੂੰ ਵੀ ਢਲਦੇ ਦਿਨ ਦੀ ਚਿੰਤਾ ਸੀ, ਪਰ ਉਹ ਸੋਚਦੀ ਕਿ ਇਹ ਆਪੇ ਕੁਝ ਨਾ ਕੁਝ ਕਰੂਗਾ ਹੀ। ਫਿਕਰ ਤਾਂ ਉਸ ਨੂੰ ਵੀ ਸੀ, ਪਰ ਉਹ ਬਲਦੇਵ ਸਿਉਂ ਤੇ ਸਾਰੀ ਗੱਲ ਸੁੱਟ ਬੈਠੀ ਰਹੀ। ਬਲਦੇਵ ਸਿੰਘ ਦੀ ਲਾਚਾਰੀ ਉਸ ਦੀਆਂ ਅੱਖਾਂ ਥਾਣੀ ਵਹਿ ਤੁਰੀ। ਉਸਨੇ ਆਪਣੀ ਪੱਗ ਦਾ ਲੜ ਢਿੱਲਾ ਕਰਕੇ ਅੱਖਾਂ ਪੱਗ ਦੇ ਲੜ ਨਾਲ ਪੂੰਝ ਕੇ ਦੁਬਾਰਾ ਟੰਗ ਲਿਆ। ਉਸ ਦੀਆਂ ਅੱਖਾਂ 'ਚੋਂ ਵਗਿਆ ਨੀਰ ਦੇਖ ਕੇ ਕਰਤਾਰ ਕੌਰ ਦੀਆਂ ਅੱਖਾਂ 'ਚੋਂ ਵੀ ਹੰਝੂ ਕਿਰੇ, ਜਿਹੜੇ ਪਾਰਕ ਦੇ ਹਰੇ ਘਾਹ ਨੇ ਪੀ ਲਏ।
ਢਲਦਾ ਦਿਨ ਦੇਖ ਕੇ ਬਲਦੇਵ ਸਿੰਘ ਨੇ ਆਪਣੀ ਜੇਬ 'ਚੋਂ ਫੋਨ ਕੱਢਿਆ ਤੇ ਕਰਤਾਰ ਕੌਰ ਨਾਲ ਸਲਾਹ ਮਸ਼ਵਰਾ ਕੀਤੇ ਬਿਨਾਂ ਹੀ ਸੰਦੀਪ ਦਾ ਨੰਬਰ ਘੁਮਾ ਲਿਆ। ਸੰਦੀਪ ਨੇ ਫੋਨ ਨਾ ਚੁੱਕਿਆ। ਬਲਦੇਵ ਸਿੰਘ ਦੇ ਦਿਮਾਗ ਵਿੱਚ ਖਿਆਲ ਆਇਆ ਕਿ ਹੋ ਸਕਦਾ ਹੈ ਉਸ ਦੀ ਨੂੰਹ ਨੇ ਸੰਦੀਪ ਨੂੰ ਦੱਸ ਦਿੱਤਾ ਹੋਵੇ ਕਿ ਉਸਨੇ ਸਾਨੂੰ ਘਰੋਂ ਕੱਢ ਦਿੱਤਾ ਹੈ, ਨਹੀਂ ਤਾਂ ਉਸਨੇ ਫੋਨ ਚੁੱਕ ਲੈਣਾ ਸੀ। ਸੰਦੀਪ ਵੀ ਤਾਂ ਉਹਦਾ ਹੀ ਪੱਖ ਲਊ। ਐਸ ਵੇਲੇ ਉਸਨੇ ਕਿੱਥੇ ਜਾਣਾ ਹੈ? ਅੱਜ ਤਾਂ ਉਸਨੂੰ ਛੁੱਟੀ ਹੈ। ਚੱਲ ਕੁਝ ਦੇਰ ਠਹਿਰ ਕੇ ਫੋਨ ਕਰਦਾ, ਨਹੀਂ ਤਾਂ ਫਿਰ ਕੁਝ ਹੋਰ ਸੋਚਣਾ ਪਊ। ਉਹ ਖਿਆਲਾਂ ਦੀ ਉਥੇੜ-ਬੋਣ ਵਿੱਚ ਉਲਝਿਆ ਹੋਇਆ ਸੀ। ਤੇ ਫਿਰ ਉਹ ਸੀਨ ਜਿਸ ਦਿਨ ਸੰਦੀਪ ਤੇ ਉਸ ਦੀ ਪਤਨੀ ਉਹਨਾਂ ਨੂੰ ਮਿਲਣ ਆਏ ਸੀ, ਟੇਬਲ ਤੇ ਪਾਈ ਰੋਟੀ ਛੱਡ ਕੇ ਉਹ ਕਮਰੇ 'ਚ ਜਾ ਬੈਠਾ ਸੀ, ਯਾਦ ਆ ਗਿਆ। ਇਹ ਉਸ ਦਾ ਹੰਕਾਰ ਸੀ ਕਿ ਪਿੰਡ 'ਚੋਂ ਜਿਸ ਦਾ ਪਿਓ ਪਿੰਡ ਦੀਆਂ ਗਲੀਆਂ ਨਾਲੀਆਂ ਸਾਫ਼ ਕਰਦਾ ਰਿਹਾ ਹੋਵੇ, ਅੱਜ ਉਹ ਉਹਨਾਂ ਦੇ ਬਰਾਬਰ ਬੈਠ ਕੇ ਰੋਟੀ ਖਾਵੇ। ਬਲਦੇਵ ਨੂੰ ਖਿਆਲ ਆਇਆ ਕਿ ਸ਼ਾਇਦ ਸੰਦੀਪ ਉਸ ਦਾ ਫੋਨ ਨਹੀਂ ਚੁੱਕੇਗਾ। ਪਹਿਲਾਂ ਗੱਲ ਹੋਰ ਸੀ, ਉਦੋਂ ਜ਼ੋਰਾਵਰ ਜਿਉਂਦਾ ਸੀ, ਇਹ ਇਹਦਾ ਯਾਰ ਸੀ। ਅਸੀਂ ਕੀ ਲੱਗਦੇ ਆਂ ਇਹਦੇ? ਨਾਲੇ ਅਸੀਂ ਕਿਹੜਾ ਕਦੇ ਇਸ ਨੂੰ ਪਿਆਰ ਨਾਲ ਬੁਲਾਇਆ ਏ? ਉਸ ਨੂੰ ਜਾਪਿਆ ਜਿਵੇਂ ਖਿਆਲਾਂ ਨੇ ਉਸ ਨੂੰ ਘੇਰ ਲਿਆ ਏ ਤੇ ਘੇਰੇ 'ਚੋਂ ਨਿਕਲਣ ਲਈ ਕੋਈ ਵਿਰਲ ਨਹੀਂ ਸੀ ਮਿਲ ਰਹੀ। ਬਲਦੇਵ ਸਿੰਘ ਦੇ ਕਾਲਜੇ 'ਚ ਭੁੱਖ ਦੀ ਧੂਹ ਜਿਹੀ ਪਈ ਤੇ ਉਹ ਕਰਤਾਰ ਕੌਰ ਨੂੰ ਕਹਿਣ ਲੱਗਾ, "ਆ ਦਈਂ ਇੱਕ ਗੋਲੀ।" ਕਰਤਾਰ ਕੌਰ ਨੇ ਅਜੇ ਗੋਲੀ ਤੋਂ ਪੇਪਰ ਲਾਹ ਕੇ ਉਸ ਨੂੰ ਫੜਾਈ ਹੀ ਸੀ ਕਿ ਬਲਦੇਵ ਸਿੰਘ ਦੇ ਕੋਲ ਬੈਂਚ ਤੇ ਪਿਆ ਫੋਨ ਖੜਕ ਪਿਆ। ਉਸਨੇ ਕਾਹਲ ਨਾਲ ਫੋਨ ਚੁੱਕਿਆ ਤੇ ਹੈਲੋ ਆਖੀ। ਅਗਲੇ ਪਾਸਿਓਂ ਸੰਦੀਪ ਬੋਲ ਰਿਹਾ ਸੀ। "ਕੀ ਹਾਲ ਹੈ ਪੁੱਤ ਸੰਦੀਪ?" ਬਲਦੇਵ ਸਿੰਘ ਨੇ ਬੜੇ ਪਿਆਰ ਨਾਲ ਕਿਹਾ। ਸੰਦੀਪ ਨੂੰ ਬਲਦੇਵ ਸਿੰਘ ਦੀ ਆਵਾਜ਼ ਤੇ ਕੁਝ ਸ਼ੱਕ ਜਿਹਾ ਹੋਇਆ। ਉਸ ਦੀ ਆਵਾਜ਼ ਦੀ ਟੋਨ ਪਹਿਲਾਂ ਨਾਲੋਂ ਵੱਖਰੀ ਸੀ। "ਅਸੀਂ ਸਭ ਠੀਕ-ਠਾਕ ਹਾਂ, ਤੁਸੀਂ ਸੁਣਾਓ ਕਿਵੇਂ ਹੋ?" ਬਲਦੇਵ ਸਿੰਘ ਕੁਝ ਝਿਜਕਿਆ। ਉਸ ਨੂੰ ਇੱਕਦਮ ਯਾਦ ਆ ਗਿਆ ਕਿ ਕਿਵੇਂ ਗੱਲਾਂ-ਗੱਲਾਂ ਵਿੱਚ ਉਸਨੇ ਸੰਦੀਪ ਤੇ ਉਸ ਦੀ ਪਤਨੀ ਦੀ ਬੇਇੱਜ਼ਤੀ ਕੀਤੀ ਸੀ ਜਦੋਂ ਉਹ ਆਪਣੇ ਘਰੋਂ ਉਹਨਾਂ ਲਈ ਵੇਸਣ ਦੀ ਬਰਫ਼ੀ ਬਣਾ ਕੇ ਲਿਆਈ ਸੀ। ਉਸਨੇ ਬੜੀ ਬੇਸ਼ਰਮੀ ਤੇ ਬੇਰਹਿਮੀ ਨਾਲ ਆਖਿਆ ਸੀ, "ਇੱਥੇ ਆ ਕੇ ਤਾਂ ਕੋਹੜ ਕਿਰਲੀਆਂ ਵੀ ਸ਼ਤੀਰਾਂ ਨੂੰ ਜੱਫੇ ਪਾਉਣ ਲੱਗ ਜਾਂਦੀਆਂ।"